ਆਹ ਦੇਖੋ ਜੀ, ਆਹ ਨਵਾਂ ਸੱਪ ਕੱਢ ਕੇ ਸਾਡੇ ਕੰਨੀ ਆਹ ਤਾਰਾਂ ਵੱਢ ਕੇ ਲੈ ਗਏ। ਬਾਈ ਬਣ ਕੇ ਚੋਰਾਂ ਨੂੰ ਬੇਨਤੀ ਆ ਯਾਰ, ਤਾਰਾਂ ਫੁੱਟ ਕੁ ਤਾਂ ਛੱਡਿਆ ਕਰੋ ਨਾਲ, ਚੱਲ ਸੋਡਾ ਵੀ ਸਰਦਾ ਨਹੀਂ ਹੁਣ, ਲੈ ਜਾਂਦੇ ਹੋ ਵੱਢ ਕੇ। ਆਹ ਦੇਖੋ ਹੁਣ ਬਹੁਤ ਔਖੇ ਹੋ ਕੇ ਨਾ ਇੱਥੇ ਕੋਈ ਟਰੈਕਟਰ ਆਉਂਦਾ ਇੱਧਰ, ਨਾ ਪਹੀ ਆ ਇਹ ਮੋਟਰ ਨੂੰ। ਆਹ ਜੈਕ ਲਾ ਕੇ ਮੋਟਰ ਤਾਹਾਂ ਚੱਕੀ ਆ, ਤਾਹਾਂ ਚੱਕ ਕੇ ਆਹ ਇੰਨੀਆਂ ਕੁ ਤਾਰਾਂ ਹੁਣ ਅਸੀਂ ਬਾਹਰ ਕੱਢੀਆਂ ਨੇ। ਬਾਹਰ ਕੱਢ ਕੇ ਆਹ ਦੇਖੋ ਕਿਵੇਂ ਅਸੀਂ ਕਿਹੜੇ ਲੁੱਟ ਜੈਕ ਭਰਿਆ। ਤੇ ਆਹ ਦੇਖੋ ਜੀ, ਸਾਰੀਆਂ ਇੱਧਰੋਂ ਵੱਢ ਕੇ ਲੈ ਗਏ। ਉਹ ਸਟਾਰਟਰ ਕੋਲੋਂ ਵੱਢ ਲਈਆਂ ਜਮਾਂ, ਉਹਦੇ ਸਟਾਰਟਰ ਦੇ ਕੋਲੋਂ ਜਮਾਂ ਵੱਢੀਆਂ ਪਈਆਂ ਜੀ। ਲੈ ਤੇ ਇੰਨੀ ਕੁ ਤਾਰ ਨਾਲ ਨਾ ਤੁਹਾਡਾ ਯਾਰ ਸਰਨ ਲੱਗਿਆ ਹੈਗਾ। ਬਾਈ ਬਣ ਕੇ ਐਂ ਨਾ ਕਰਿਆ ਕਰੋ, ਫੁੱਟ ਕੁ ਤਾਰ ਸਾਨੂੰ ਛੱਡ ਜਾ ਕਰੋ ਬਾਹਰ। ਅਸੀਂ ਬਹੁਤ ਔਖੇ ਹੁੰਦੇ ਹਾਂ, ਸਾਡੇ ਨਾਲੋਂ ਜ਼ਿਆਦਾ ਮਿਸਤਰੀ ਭਰਾ ਔਖੇ ਹੁੰਦੇ ਆ। ਫਿਰ ਸਾਨੂੰ ਗੇੜੀ ਦਾ ਕਿਰਾਇਆ ਅਲੱਗ ਪੈਂਦਾ ਗਾ ਜਦੋਂ ਅਸੀਂ ਲੈ ਕੇ ਆਉਂਦੇ ਹਾਂ, ਜੋੜ ਦਾ ਕਿਰਾਇਆ ਸਾਨੂੰ ਅਲੱਗ ਪੈਂਦਾ ਗਾ। ਕਾਹਦੀ ਖਾਤਰ ਯਾਰ ਫੁੱਟ ਛੱਡ ਜਾ ਕਰੋ, ਸਾਨੂੰ ਗੇੜੀ ਦਾ ਕਿਰਾਇਆ ਤਾਂ ਬਚ ਜਾ ਕਰੂ। ਤੁਸੀਂ ਤੁਹਾਡਾ ਤਾਂ ਹੁਣ ਸਰਦਾ ਨਹੀਂ ਇਹ ਕੰਮ ਕਰੇ ਬਿਨਾਂ। ਤੇ ਬਾਈ ਬਣ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ, ਵੱਧ ਤੋਂ ਵੱਧ ਚੋਰਾਂ ਨੂੰ ਵੀ ਬਚਾ ਦਿਓ ਯਾਰ, ਹੋਰ ਤਾਂ ਕਿਸੇ ਨੂੰ ਨਾ ਬਚਾਇਓ। ਵੀ ਆਹ ਯਾਰ ਫੁੱਟ ਕੁ ਤਾਰ ਛੱਡ ਜਾ ਕਰੋ ਮੇਰੇ ਭਰਾ। ਲੈ ਹੁਣ ਆਹ ਅਸੀਂ ਜੈਕ ਭਰੀ ਬੈਠੇ ਥੱਲੇ, ਲੈ ਜੈਕ ਨਾਲ ਕਿੰਨੀ ਕੁ ਮੋਟਰ ਤਾਹਾਂ ਨਿਕਲੀ ਆ, ਇੰਨਾ ਕੁ ਟੋਟਾ ਬਾਹਰ ਕੱਢਿਆ ਗਾ। ਲੈ ਹੁਣ ਇਹਦੇ ਉੱਤੇ ਕੀ ਜੋੜ ਲਾ ਲੂ ਬੰਦਾ, ਮਿਸਤਰੀ ਵਿਚਾਰੇ ਔਖੇ ਹੋਈ ਜਾਂਦੇ ਹੈਗੇ। ਨਾ ਹੁਣ ਇੱਥੇ ਗੇੜੀ ਆਉਂਦੀ ਆ, ਸੜਕ ਉੱਚੀ ਆ, ਨਾ ਕੋਈ ਪਹੀ ਆ ਇੱਧਰ। ਆਹੀ ਬਾਈ ਮੈਂ ਤਾਂ ਤੁਹਾਨੂੰ ਕਹਿਣਾ ਸੀਗਾ, ਇਹ ਚੋਰਾਂ ਤੱਕ ਹੀ ਪਹੁੰਚਾ ਦਿਓ ਵੀਡੀਓ ਯਾਰ, ਹੋਰ ਤਾਂ ਕਿਸੇ ਨੂੰ ਨਾ ਪਹੁੰਚਾਇਓ। ਹੱਥ ਬੰਨ੍ਹ ਕੇ ਬੇਨਤੀ ਹੋਈ ਆ ਬਸ ਵੀ ਥੋੜ੍ਹੀ ਫੁੱਟ ਕੁ ਡੂਢ ਕੁ ਫੁੱਟ ਛੱਡ ਜਾ ਕਰੋ ਬਾਹਰ ਯਾਰ, ਬਾਕੀ ਲੈ ਜਾ ਕਰੋ। ਹੋਰ ਕੀ ਆ, ਹੁਣ ਅਸੀਂ ਤਾਂ ਹੁਣ ਪਾਉਣੀ ਆ ਤਾਰ ਲਿਆਂਦੀ ਆ ਹਾਰ ਕੇ, ਨਵੀਂ ਤਾਰ ਲਿਆ ਕੇ ਹੁਣ ਪਾਵਾਂਗੇ। ਬਈ ਆਹੀ ਕੁਝ ਦੱਸਣਾ ਸੀ, ਆਪਣਾ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।